ਅੱਖਾਂ ਖੋਲ੍ਹਣ ਲਈ ਸੰਘਰਸ਼ ਸੀਗਾ ਵੀ ਲੋਕ ਜਦੋਂ ਜਦੋਂ ਤੁਸੀਂ ਹੱਕ ਦੱਬੋਗੇ, ਲੋਕ ਤੁਹਾਡੇ ਅੱਗੇ ਆ ਕੇ ਖੜਨਗੇ, ਤੁਹਾਡੇ ਨੱਕ ਵਿੱਚ ਦਮ ਕਰਨਗੇ, ਤੁਹਾਡੀਆਂ ਧੌਣ ਵਿੱਚ ਲੋਕ ਤੁਹਾਡੇ ਅੱਗੇ ਆ ਕੇ ਖੜਨਗੇ, ਤੁਹਾਡੇ ਨੱਕ ਵਿੱਚ ਦਮ ਕਰਨਗੇ, ਤੁਹਾਡੀਆਂ ਧੌਣ ਵਿੱਚ ਕਿੱਲਾਂ ਕੱਢਣਗੇ। ਇਸ ਕਰਕੇ ਇਹ ਸੰਘਰਸ਼ ਅੱਜ ਇੱਕ ਵੱਡੀ ਮਿਸਾਲ ਬਣਦੀ ਹੈ ਵੀ ਲੋਕਾਂ ਦਾ ਏਕਾ ਮੋਦੀ ਸਰਕਾਰ ਨੂੰ ਕਿਵੇਂ ਝੁਕਾਉਂਦਾ ਹੈ। ਤੁਸੀਂ ਦੇਖੋ, ਪਿਛਲੇ ਸਮਿਆਂ ਦੇ ਵਿੱਚ ਸਰਕਾਰ ਨੇ ਯੂਏਪੀਏ ਵਰਗੇ ਕਾਨੂੰਨ ਮੜ੍ਹ ਕੇ ਕਿੰਨੇ ਸਾਰੇ ਵਿਦਿਆਰਥੀਆਂ ਨੂੰ, ਪੱਤਰਕਾਰਾਂ ਨੂੰ ਜੇਲ੍ਹੀਂ ਡੱਕਿਆ, ਸਿਰਫ ਇਸ ਕਰਕੇ ਵੀ ਉਹਨਾਂ ਨੇ ਸਰਕਾਰ ਨੂੰ ਸਵਾਲ ਕੀਤੇ ਹੈ। ਉਹਨਾਂ ਸਰਕਾਰਾਂ ਨੂੰ ਜੋ ਲਗਾਤਾਰ ਲੋਕਾਂ ਨੂੰ ਲੁੱਟ ਕੇ ਸਿਰਫ ਕੁਝ ਥੋੜੇ ਲੋਕਾਂ ਲਈ ਕੰਮ ਕਰਦੇ ਨੇ, ਅਮੀਰਾਂ ਨੂੰ ਹੋਰ ਅਮੀਰ ਬਣਾਉਂਦੇ ਨੇ ਤੇ ਵਿਦਿਆਰਥੀ, ਕਿਰਤੀ ਲੋਕਾਂ, ਮਜ਼ਦੂਰਾਂ ਦੇ ਹੱਕਾਂ ਨੂੰ ਲੁੱਟ ਰਹੇ ਨੇ ਲਗਾਤਾਰ, ਉਹਨਾਂ ਸਰਕਾਰਾਂ ਨੂੰ ਵੰਗਾਰ ਹੈ, ਲਲਕਾਰ ਹੈ ਇੱਕ ਵੀ ਅੱਜ ਜਿਹੜੀ ਅਗਲੀ ਪੀੜ੍ਹੀ ਆ ਰਹੀ ਹੈ, ਜਿਹੜੇ ਕਿਰਤੀ ਲੋਕ ਨੇ, ਉਹਨਾਂ ਦੇ ਏਕੇ ਨੇ ਤੁਹਾਡੀ ਧੌਣ ਵਿੱਚ ਕਿੱਲਾ ਕੱਢਣਾ ਹੈ। ਉਹਨਾਂ ਨੇ ਤੁਹਾਡੀਆਂ ਕੁਰਸੀਆਂ ਕੰਬਣ ਲਾਈਆਂ ਨੇ ਪਹਿਲਾਂ ਵੀ ਤੇ ਹੁਣ ਵੀ ਲਾਈਆਂ ਨੇ। ਇਸ।